ਜ਼ਿਲ੍ਹਾ ਜਲੰਧਰ ਤੋਂ ਉੱਘੇ ਸਿਆਸੀ ਆਗੂ ਮੇਲਾ ਸਿੰਘ ਰੁੜਕਾ ਨੂੰ ਆਮ ਆਦਮੀ ਪਾਰਟੀ ਵੱਲੋਂ ਉਹਨਾਂ ਦੀਆਂ ਪਾਰਟੀ ਪ੍ਰਤੀ ਦਿੱਤੀਆਂ ਗਈਆਂ ਸੇਵਾਵਾਂ ਨੂੰ ਮੁੱਖ ਰੱਖਦੇ ਹੋਏ ਜ਼ਿਲ੍ਹਾ ਮੀਡੀਆ ਇੰਚਾਰਜ ਲਗਾਇਆ ਗਿਆ ਹੈ। ਪਾਰਟੀ ਵੱਲੋਂ ਜਾਰੀ ਕੀਤੇ ਗਏ ਪੱਤਰ ਵਿੱਚ ਉਹਨਾਂ ਨੂੰ ਜਲੰਧਰ ਦਿਹਾਤੀ ਤੋਂ ਮੀਡੀਆ ਇੰਚਾਰਜ ਦੀ ਸੇਵਾ ਸੌਂਪੀ ਗਈ ਹੈ। ਇਸ ਸੰਬੰਧੀ ਰੁੜਕਾ ਕਲਾਂ ਵਿਖੇ ਇੱਕ ਵਿਸ਼ੇਸ਼ ਸਮਾਗਮ ਕੀਤਾ ਗਿਆ, ਜਿਸ ਵਿੱਚ ਵੱਖ-ਵੱਖ ਸਿਆਸੀ ਨੁਮਾਇੰਦਿਆਂ ਵੱਲੋਂ ਸਰਦਾਰ ਮੇਲਾ ਸਿੰਘ ਰੁੜਕਾ ਨੂੰ ਮੀਡੀਆ ਇੰਚਾਰਜ ਲਗਾਏ ਜਾਣ ਤੇ ਉਹਨਾਂ ਨੂੰ ਵਧਾਈ ਦਿੱਤੀ ਗਈ ਅਤੇ ਉਹਨਾਂ ਦਾ ਮੂੰਹ ਮਿੱਠਾ ਕਰਵਾਇਆ ਗਿਆ। ਇਸ ਮੌਕੇ ਤੇ ਗੁਰਵਿੰਦਰ ਸਿੰਘ, ਸਾਬਕਾ ਸਰਪੰਚ ਰੁੜਕਾ ਕਲਾਂ, ਸੋਢੀ ਰਾਮ ਬਲਾਕ ਪ੍ਰਧਾਨ ਨੇ ਸਰਦਾਰ ਮੇਲਾ ਸਿੰਘ ਰੁੜਕਾ ਦੇ ਮੀਡੀਆ ਇੰਚਾਰਜ ਲੱਗਣ ਤੇ ਵਧਾਈ ਦਿੰਦੇ ਹੋਏ ਕਿਹਾ ਕਿ ਚੰਗੇ ਬੰਦਿਆਂ ਦਾ ਸਿਆਸਤ ਵਿੱਚ ਆਉਣਾ ਬਹੁਤ ਜ਼ਰੂਰੀ ਹੁੰਦਾ ਹੈ। ਸਰਦਾਰ ਮੇਲਾ ਸਿੰਘ ਹੇਠਲੇ ਪੱਧਰ ਤੋਂ ਉੱਠ ਕੇ ਇਸ ਮੁਕਾਮ ਤੇ ਪਹੁੰਚੇ ਹਨ, ਜੋ ਆਮ ਗਰੀਬ ਅਤੇ ਮੱਧ ਵਰਗੀ ਪਰਿਵਾਰਾਂ ਦੇ ਹਾਲਾਤਾਂ ਅਤੇ ਲੋੜਾਂ ਤੋਂ ਵਾਕਫ ਹਨ। ਉਹਨਾਂ ਨੇ ਆਸ ਪ੍ਰਗਟ ਕੀਤੀ ਕਿ ਉਹਨਾਂ ਦੀ ਇਹ ਨਿਯੁਕਤੀ ਇਲਾਕੇ ਦੇ ਵਿਕਾਸ ਵਿੱਚ ਵਡਮੁੱਲਾ ਯੋਗਦਾਨ ਪਾਵੇਗੀ। ਇਸ ਮੌਕੇ ਤੇ ਬੋਲਦਿਆਂ ਸਰਦਾਰ ਮੇਲਾ ਸਿੰਘ ਨੇ ਕਿਹਾ ਕਿ ਪਾਰਟੀ ਵੱਲੋਂ ਉਹਨਾਂ ਪ੍ਰਤੀ ਜੋ ਵਿਸ਼ਵਾਸ ਦਿਖਾਇਆ ਗਿਆ ਹੈ, ਉਹ ਉਸ ਲਈ ਪਾਰਟੀ ਹਾਈ ਕਮਾਂਡ ਦੇ ਧੰਨਵਾਦੀ ਹਨ ਅਤੇ ਉਸ ਤੇ ਪੂਰਾ ਉਤਰਨ ਦੀ ਪੂਰੀ ਕੋਸ਼ਿਸ਼ ਕਰਨਗੇ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਆਪਣੇ ਕੀਤੇ ਗਏ ਸਾਰੇ ਵਾਅਦਿਆਂ ਨੂੰ ਪੂਰਾ ਕੀਤਾ ਜਾ ਰਿਹਾ ਹੈ। ਉਹਨਾਂ ਨੇ ਅੱਜ ਦੇ ਸਮਾਗਮ ਵਿੱਚ ਸ਼ਿਰਕਤ ਕਰਨ ਵਾਲੇ ਇਲਾਕੇ ਦੇ ਸਮੂਹ ਸਿਆਸੀ ਅਤੇ ਮੋਹਤਬਾਰ ਸੱਜਣਾਂ ਦਾ ਧੰਨਵਾਦ ਕੀਤਾ। ਇਸ ਮੌਕੇ ਤੇ ਅਵਤਾਰ ਸਿੰਘ ਬਾਸੀ ਬਲਾਕ ਪ੍ਰਧਾਨ, ਜਸਵੀਰ ਸਿੰਘ ਸਾਬਕਾ ਸਰਪੰਚ, ਡਾਕਟਰ ਲੇਖਰਾਮ ਲਵਲੀ, ਪ੍ਰਿਤਪਾਲ ਸਿੰਘ, ਕੁਲਵੀਰ ਸਿੰਘ, ਇਕਬਾਲ ਸਿੰਘ, ਮੱਖਣ ਸਿੰਘ, ਅਨਿਲ ਕੁਮਾਰ ਲਾਲੂ, ਐਡਵੋਕੇਟ ਰਵਨੀਤ ਸਿੰਘ, ਰੋਸ਼ਨ ਲਾਲ ਰੋਸ਼ੀ, ਰਕੇਸ਼ ਕੁਮਾਰ, ਸੋਸ਼ਲ ਮੀਡੀਆ ਆਗੂ ਬਗੀਚਾ ਸਿੰਘ, ਸਾਬਕਾ ਸਰਪੰਚ ਗੁਰਦੀਪ ਸਿੰਘ ਸੰਧੂ ਸਮੇਤ ਹੋਰ ਇਲਾਕਾ ਨਿਵਾਸੀ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਪਿੰਡ ਦਾ ਮਾਣ, ਸਾਡੇ ਸਾਬਕਾ ਸਰਪੰਚ ਸਰਦਾਰ ਮੇਲਾ ਸਿੰਘ ਜੀ, ਜਿਹੜੇ ਬਹੁਤ ਸੂਝਵਾਨ, ਅਗਾਂਹ ਵਧੂ ਸੋਚ ਦੇ ਮਾਲਕ, ਜਿਨ੍ਹਾਂ ਨੂੰ ਕਿ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੇ ਮੀਡੀਆ ਇੰਚਾਰਜ ਜਲੰਧਰ ਦਾ ਅਹੁਦਾ ਬਖਸ਼ ਕੇ ਜਿਹੜਾ ਰੁੜਕਾ ਕਲਾਂ ਨੂੰ ਮਾਣ ਬਖਸ਼ਿਆ ਆ, ਅਸੀਂ ਅੱਜ ਸਾਰੀਆਂ ਪਾਰਟੀਆਂ ਵਾਲੇ ਪਾਰਟੀ ਵਾਈਜ਼ ਤੋਂ ਉੱਤੇ ਉੱਠ ਕੇ ਉਹਨਾਂ ਨੂੰ ਵਧਾਈ ਦੇਣ ਲਈ ਇੱਥੇ ਪਹੁੰਚੇ ਹਾਂ। ਸੋ ਅਸੀਂ ਧੰਨਵਾਦ ਕਰਦੇ ਹਾਂ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦਾ ਤੇ ਮੇਲਾ ਸਿੰਘ ਦੇ ਉੱਤੇ ਇਹ ਮਾਣ ਮਹਿਸੂਸ ਕਰਦੇ ਹਾਂ ਕਿ ਜਿਹੜਾ ਸਹੀ ਅਹੁਦਾ ਆ, ਉਹ ਸਹੀ ਬੰਦਿਆਂ ਦੇ ਹੱਥ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਬੜਾ ਸੁਭਾਗਾ ਦਿਨ ਹੈ ਕਿ ਪੰਜਾਬ ਸਰਕਾਰ ਨੇ ਆਪਣੀਆਂ ਨੀਤੀਆਂ ਦੇ ਮੁਤਾਬਕ ਜਿੱਦਾਂ ਵੱਖ-ਵੱਖ ਲੋਕਾਂ ਨੂੰ ਮਹਿਕਮੇ ਵੰਡੇ ਆ, ਸੋ ਅੱਜ ਪਿੰਡ ਰੁੜਕਾ ਕਲਾਂ ਦੇ ਬੜੇ ਸੂਝਵਾਨ, ਪੜ੍ਹੇ ਲਿਖੇ ਔਰ ਬੜੇ ਆਮ ਪਾਰਟੀ ਦੇ ਇੱਕ ਸਰਕੱਢ ਨੇਤਾ, ਜਿਨ੍ਹਾਂ ਨੂੰ ਅੱਜ ਆਮ ਪਾਰਟੀ ਨੇ ਮੀਡੀਆ ਇੰਚਾਰਜ ਜ਼ਿਲ੍ਹਾ ਜਲੰਧਰ ਦਾ ਨਿਯੁਕਤ ਕੀਤਾ।
ਸੋ ਇਹ ਜਿਹੜੀ ਨਿਯੁਕਤੀ ਆ, ਬਹੁਤ ਹੀ ਅੱਛੇ ਵਿਅਕਤੀ ਦੀ ਹੋਈ ਹੈ, ਕਿਉਂਕਿ ਬਹੁਤ ਸਾਰੇ ਲੈਕਚਰ ਇਹਨਾਂ ਦੇ ਮੈਂ ਸੁਣੇ ਆ, ਬੜੀ ਅਗਾਂਹ ਵਧੂ ਸੋਚ ਦੇ ਮਾਲਕ ਆ ਤੇ ਪਰਮਾਤਮਾ ਇਹਨਾਂ ਨੂੰ ਚੜ੍ਹਦੀਆਂ ਕਲਾਂ, ਹਰ ਮੈਦਾਨ ਫਤਿਹ ਰੱਖੇ। ਔਰ ਮੈਂ ਇਹੀ ਬੇਨਤੀ ਕਰੂੰਗਾ, ਖਾਸ ਕਰਕੇ ਰੁੜਕਾ ਨਗਰ ਦੇ ਨਿਵਾਸੀਆਂ ਦੀ ਹਰ ਤਰ੍ਹਾਂ ਦੀ ਮੁਸ਼ਕਲ ਘਰ ਘਰ ਜਾ ਕੇ ਨੋਟ ਕਰਨ ਔਰ ਇਸੇ ਤਰ੍ਹਾਂ ਆਪਣੇ ਸਾਰੇ ਹਲਕੇ ਨੂੰ ਮਾਣ ਬਖਸ਼ਣ, ਤਾਂ ਕਿ ਲੋਕਾਂ ਨੂੰ ਇੱਕ ਵਧੀਆ ਸੇਧ ਮਿਲ ਸਕੇ ਔਰ ਹਰ ਤਰ੍ਹਾਂ ਦੀਆਂ ਜਿਹੜੀਆਂ ਮੁਸ਼ਕਲਾਂ ਲੋਕਾਂ ਦੀਆਂ, ਉਹਨਾਂ ਨੂੰ ਸੁਣਨ ਦੀ ਸਮਰੱਥਾ ਰੱਖਣ। ਸੋ।
ਪਿਛਲੇ ਦਿਨੀ ਆਮ ਆਦਮੀ ਪਾਰਟੀ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਜਿਹੜਾ ਸਾਰੇ ਪੰਜਾਬ ਦੇ ਅੰਦਰ ਮੀਡੀਆ ਅਧਿਕਾਰੀ ਨਿਯੁਕਤ ਕੀਤੇ ਆ ਜ਼ਿਲ੍ਹਿਆਂ ਦੇ, ਉਹਨਾਂ ਦੇ ਉਸੇ ਕੜੀ ਦੇ ਵਜੋਂ ਆਪਣੇ ਜ਼ਿਲ੍ਹਾ ਜਲੰਧਰ ਦੇ ਵੱਲੋਂ, ਦਿਹਾਤੀ ਦੇ ਵੱਲੋਂ ਮੈਨੂੰ ਜਿਹੜਾ ਮਾਣ ਬਖਸ਼ਿਆ, ਨਿਯੁਕਤ ਕੀਤਾ ਭਗਵੰਤ ਮਾਨ ਦੀ ਸਰਕਾਰ ਨੇ ਤੇ ਅਮਨ ਅਰੋੜਾ ਜੀ ਨੇ ਤੇ ਮਨੀਸ਼ ਸਿਸੋਦੀਆ ਜੀ ਨੇ। ਉਹਨਾਂ ਨੇ ਮਤਲਬ ਜਿਹੜਾ ਸਾਡੇ ਨਗਰ ਨੂੰ ਮਾਣ ਬਖਸ਼ਿਆ, ਇਹ ਬਹੁਤ ਵੱਡੀ ਜ਼ਿੰਮੇਵਾਰੀ ਦੇ ਕੇ। ਜਿਹੜਾ ਮੀਡੀਆ ਆ, ਆਪਾਂ ਸਾਰੇ ਸਮਝਦੇ ਆ ਕਿ ਲੋਕਤੰਤਰ ਦਾ ਇੱਕ ਅਹਿਮ ਥੰਮ੍ਹ ਆ, ਜਿਹਦੇ ਤੋਂ ਬਿਨਾਂ ਕਿਸੇ ਪਾਰਟੀ ਦਾ, ਕਿਸੇ ਜਥੇਬੰਦੀ ਦਾ ਚੱਲਿਆ ਨਹੀਂ ਜਾ ਸਕਦਾ। ਤੇ ਇਸ ਕਰਕੇ ਪੰਜਾਬ ਸਰਕਾਰ ਨੇ ਔਰ ਪਾਰਟੀ ਨੇ ਜ਼ਿਲ੍ਹੇ ਦੇ ਜਿਹੜੇ ਮਤਲਬ ਕੋਆਰਡੀਨੇਟਰ ਆ ਜਾਂ ਜ਼ਿਲ੍ਹੇ ਦੇ ਇੰਚਾਰਜ ਜਿਹੜੇ ਆ, ਉਹ ਨਿਯੁਕਤ ਕੀਤੇ, ਜਿਹਦਾ ਇੱਕ ਮੇਨ ਮਕਸਦ ਆ ਕਿ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਜਾਂ ਜਿਹੜੇ ਸਰਕਾਰ ਦੇ ਕੰਮ ਆ, ਜਿਹੜੇ ਲੋਕਾਂ ਦੀਆਂ ਸਹੂਲਤਾਂ ਦੇ ਨਾਲ ਸੰਬੰਧਿਤ ਆ, ਉਹ ਮਤਲਬ ਲੋਕਾਂ ਤੱਕ ਪਹੁੰਚਾਉਣ ਲਈ ਤੇ ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਸਰਕਾਰ ਤੱਕ ਪਹੁੰਚਾਉਣ ਵਾਸਤੇ ਇਹ ਜਿਹੜਾ ਮਤਲਬ ਮੀਡੀਆ ਆ ਉਹ ਕੰਮ ਕਰਦਾ। ਇਸ ਵਾਸਤੇ ਬੜੀ ਵੱਡੀ ਜ਼ਿੰਮੇਵਾਰੀ ਆ। ਉਹਨਾਂ ਨੇ ਬੜੀ ਬਾਜ ਅੱਖ ਦੇ ਨਾਲ ਜਿਹੜਾ ਸਾਥੀਆਂ ਨੂੰ ਚੁਣਿਆ ਤੇ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਪੰਜਾਬ ਸਰਕਾਰ ਤੇ ਆਪਣੀ ਪਾਰਟੀ ਨੂੰ ਕਿ ਜਿਨ੍ਹਾਂ ਤੁਸੀਂ ਮਤਲਬ ਆਪਣੀਆਂ ਉਮੀਦਾਂ ਦੇ ਨਾਲ ਮੈਨੂੰ ਇਹ ਅਹੁਦਾ ਦਿੱਤਾ, ਮੈਂ ਪੂਰਾ ਜਿੱਥੇ ਮੈਨੂੰ ਮਾਣ ਹੈ ਉੱਥੇ ਤੁਹਾਨੂੰ ਵਿਸ਼ਵਾਸ ਵੀ ਦਿਵਾਉਣਾ ਕਿ ਇਸ ਅਹੁਦੇ ਨੂੰ ਬਰਕਰਾਰ ਰੱਖਣ ਦੇ ਵਾਸਤੇ ਮੈਂ ਆਪਣੇ ਤਨੋਂ ਮਨੋਂ ਧਨੋਂ ਪੂਰੀ ਜਿਹੜੀ ਉਹ ਸੇਵਾ ਕਰਾਂਗਾ। ਜਿੱਥੋਂ ਤੱਕ ਪੰਜਾਬ ਸਰਕਾਰ ਦਾ ਸਵਾਲ ਆ, ਪੰਜਾਬ ਸਰਕਾਰ ਜਦੋਂ ਹੋਂਦ ਵਿੱਚ ਆਉਣਾ ਸੀ, ਇਹਨਾਂ ਨੇ ਕੁਝ ਵਾਅਦੇ ਕੀਤੇ ਸੀ, ਕੁਝ ਗਰੰਟੀਆਂ ਦਿੱਤੀਆਂ ਸੀ, ਜਿਹੜੀਆਂ ਗਰੰਟੀਆਂ ਮੈਂ ਸਮਝਦਾ ਲਗਭਗ ਪੂਰੀਆਂ ਹੋ ਗਈਆਂ, ਕੋਈ ਇੱਕ ਅੱਧੀ ਨੂੰ ਛੱਡ ਕੇ ਇੱਕੋ ਇੱਕ ਜਿਹੜੀ ਗਰੰਟੀ ਬਚਦੀ ਆ, ਜਿਹੜੀ ਇੱਕ ਹਜ਼ਾਰ ਰੁਪਈਆ ਬੀਬੀਆਂ ਦੇ ਵਾਲੇ, ਉਹ ਵੀ ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਛੇਤੀ ਉਹ ਪੂਰੀ ਕੀਤੀ ਜਾ ਰਹੀ ਆ। ਇਸ ਵਾਸਤੇ ਜਿਹੜੀਆਂ ਗਰੰਟੀਆਂ ਕੀਤੀਆਂ, ਉਹਦੇ ਵਿੱਚੋਂ ਮੇਨ ਗਰੰਟੀ ਜਿਹੜੀ ਸੀ ਪੰਜਾਬ ਦੀ ਸਰਕਾਰ ਦੇ ਵੱਲੋਂ ਕਿ ਲੋਕਾਂ ਨੂੰ ਜਿਹੜਾ ਮਤਲਬ ਬਿਜਲੀ ਦਾ ਜਿਹੜਾ ਬਿੱਲ ਸੀ ਉਹ ਬੜੀ ਵੱਡੀ ਪੱਧਰ ਤੇ ਆ ਰਿਹਾ ਸੀ ਹਰ ਪਰਿਵਾਰ ਨੂੰ, ਤੇ ਪੰਜਾਬ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਹਰ ਪਰਿਵਾਰ ਨੂੰ ਛੇ ਸੌ ਯੂਨਿਟ ਜਿਹੜਾ ਉਹ ਮੁਆਫ ਕਰਾਂਗੇ। ਅੱਜ ਮਾਣ ਵਾਲੀ ਗੱਲ ਆ ਕਿ ਨੱਬੇ ਪਰਸੈਂਟ ਲੋਕ ਪੰਜਾਬ ਦੇ ਬਿਜਲੀ ਦਾ ਲੁਤਫ ਉਠਾ ਰਿਹਾ, ਫਾਇਦਾ ਲੈ ਰਹੇ ਆ ਤੇ ਬਿਨਾਂ ਮਤਲਬ ਪੈਸਿਆਂ ਤੋਂ ਜਿਹੜੀ ਬਿਜਲੀ ਘਰਾਂ ਦੇ ਵਿੱਚ ਚੱਲ ਰਹੀ ਆ। ਇਹਦੇ ਨਾਲ ਹੀ ਕਿਸਾਨਾਂ ਦੀ ਬਿਜਲੀ ਦਾ ਸਵਾਲ ਸੀ। ਪਿਛਲੀਆਂ ਸਰਕਾਰਾਂ ਨੇ ਸੱਤਰ ਸੱਤਰ ਬਹੱਤਰ ਸਾਲ ਦੇ ਰਾਜ ਦੇ ਵਿੱਚ ਅੱਠ ਘੰਟੇ ਦੀ ਗਾਰੰਟੀ ਦਿੱਤੀ ਸੀ। ਉਹ ਅੱਠਾਂ ਘੰਟਿਆਂ ਦੇ ਵਿੱਚੋਂ ਕਿੰਨੀ ਬਿਜਲੀ ਆਉਂਦੀ ਸੀ, ਉਹ ਸਾਨੂੰ ਸਾਰਿਆਂ ਨੂੰ ਪਤਾ। ਤੇ ਦੋ ਦੋ ਢੋਲ ਜਿਹੜੇ, ਦੋ ਦੋ ਡਰਮ ਜਿਹੜੇ ਆ, ਸਾਡੇ ਕਿਸਾਨ ਜਿਹੜੇ ਉਹ ਡੀਜ਼ਲ ਦੇ ਫੂਕ ਦਿੰਦੇ ਸੀ, ਪਰ ਫਿਰ ਵੀ ਝੋਨੇ ਨੂੰ ਪੂਰਾ ਪਾਣੀ ਨਹੀਂ ਸੀ ਮਿਲਦਾ। ਇਹਨਾਂ ਤਿੰਨਾਂ ਸਾਲਾਂ ਦੇ ਦੌਰਾਨ ਜਿੱਥੇ ਨਹਿਰਾਂ ਦਾ ਪਾਣੀ ਤੇਈ ਪਰਸੈਂਟ ਵਰਤਿਆ ਜਾਂਦਾ ਸੀ, ਸੱਤਰ ਪਰਸੈਂਟ ਪਾਣੀ ਕਿਸਾਨਾਂ ਨੂੰ ਦੇ ਕੇ ਜਿੱਥੇ ਬਿਜਲੀ ਦੀ ਬਚਤ ਕੀਤੀ ਆ, ਉੱਥੇ ਹੇਠਲੇ ਪਾਣੀ ਦੀ ਵੀ ਬਚਤ ਕੀਤੀ ਆ, ਜਿਹਦੇ ਨਾਲ ਸਾਡਾ ਪਾਣੀ ਵੀ ਪਾਣੀ ਦਾ ਵੀ ਬਚਾਅ ਹੋਇਆ ਤੇ ਜਿਹਦੇ ਨਾਲ ਸਾਡੀ ਬਿਜਲੀ ਦਾ ਵੀ ਬਚਾਅ ਹੋਇਆ। ਜੇ ਗੱਲ ਕਰੀਏ ਆਪਾਂ ਸਿਹਤ ਦੇ ਖੇਤਰ ਦੀ, ਜਦੋਂ ਦੀ ਸਰਕਾਰ ਹੋਂਦ ਵਿੱਚ ਆਈ ਆ, ਅੱਠ ਸੌ ਤੋਂ ਵੱਧ ਜਿਹੜੇ ਮੁਹੱਲਾ ਕਲੀਨਿਕ ਸਾਰੇ ਪੰਜਾਬ ਦੇ ਵਿੱਚ ਖੋਲ੍ਹੇ ਆ, ਜਿਹਦੇ ਵਿੱਚੋਂ ਕਰੋੜਾਂ ਲੋਕ ਜਿਹੜੇ ਆ ਉਹ ਆਪਣਾ ਇਲਾਜ ਕਰਵਾ ਚੁੱਕੇ ਆ ਤੇ ਇਲਾਜ ਕਰਵਾ ਰਹੇ ਆ। ਇਹਦੇ ਨਾਲ ਹੀ ਆ ਜਿਹੜੇ ਥੋੜ੍ਹੇ ਜਿਹੇ ਦਿਨ ਹੋਏ ਆ, ਇੱਕ ਹੋਰ ਜਿਹੜੀ ਸਹੂਲਤ ਜਿਹੜੀ ਗਾਰੰਟੀ ਦੇ ਵਿੱਚ ਸ਼ਾਮਲ ਨਹੀਂ ਸੀ, ਦਸ ਲੱਖ ਦਾ ਬੀਮਾ ਹਰ ਇਨਸਾਨ ਦਾ ਜਿਹੜਾ ਪੰਜਾਬ ਦੇ ਵਿੱਚ ਵਸਦਾ, ਜਿਹਦੇ ਕੋਲ ਵੋਟਰ ਕਾਰਡ ਆ, ਜਿਹਦੇ ਕੋਲ ਆਧਾਰ ਕਾਰਡ ਆ, ਉਹਦਾ ਦਸ ਲੱਖ ਦਾ ਬੀਮਾ ਹੋਣਾ। ਸਾਨੂੰ ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਵਿੱਚ ਕਿਰਤੀ ਲੋਕ ਕਿੰਨੇ, ਮਜ਼ਦੂਰ ਕਿੰਨੇ, ਕਿਸਾਨ ਕਿੰਨੇ ਆ, ਜਿਹੜੇ ਬਿਮਾਰੀਆਂ ਨੂੰ ਅਫੋਰਡ ਨਹੀਂ ਕਰ ਸਕਦੇ ਉੱਥੇ ਪੈਸਾ ਲਾਉਣ ਵਾਸਤੇ, ਕਿਉਂਕਿ ਬਿਮਾਰੀਆਂ ਇਹੋ ਜਿਹੀਆਂ ਆ ਗਈਆਂ ਜਿਹਦੇ ਨਾਲ ਲੋਕਾਂ ਦੀ ਮਤਲਬ ਜਾਨ ਜਾ ਰਹੀ ਆ। ਤੇ ਉਹ ਜਿਹੜਾ ਮਤਲਬ ਇਸ ਗਾਰੰਟੀ ਦੇ ਵਿੱਚ ਨਹੀਂ, ਦਸ ਲੱਖ ਦਾ ਬੀਮਾ ਜਿਹੜਾ ਦੋ ਅਕਤੂਬਰ ਨੂੰ ਲਾਂਚ ਹੋਣ ਵਾਸਤੇ ਜਾ ਰਿਹਾ ਤੇ ਹਰ ਇੱਕ ਇਨਸਾਨ ਜਿਹੜਾ ਜਿਹੜਾ ਮੇਨ ਬਿਮਾਰੀਆਂ ਆ, ਜਿਹੜੀਆਂ ਜਾਨਲੇਵਾ ਬਿਮਾਰੀਆਂ, ਉਹਦਾ ਇਲਾਜ ਕਰਾਉਣ ਵਾਸਤੇ ਇਹ ਜਿਹੜਾ ਮਤਲਬ ਭਗਵੰਤ ਮਾਨ ਸਰਕਾਰ ਨੇ ਲੋਕਾਂ ਨੂੰ ਸਹੂਲਤ ਦਿੱਤੀ ਆ। ਇਹਦੇ ਨਾਲ ਵਿੱਦਿਆ ਦਾ ਖੇਤਰ ਆ, ਹਰ ਇੱਕ ਜ਼ਿਲ੍ਹੇ ਦੇ ਵਿੱਚ ਉਹਨਾਂ ਨੇ ਨਵੋਦਿਆ ਮਾਡਲ ਸਕੂਲਾਂ ਦੇ ਬਰਾਬਰ ਦੇ ਜਿਹੜੇ ਸਕੂਲ ਖੋਲ੍ਹੇ ਆ, ਉਹਨਾਂ ਸਕੂਲਾਂ ਦੇ ਵਿੱਚ ਇੱਕ ਹਾਇਰ ਐਜੂਕੇਸ਼ਨ ਜਿਹੜੀ ਦਿੱਤੀ ਜਾ ਰਹੀ ਆ, ਜਿਹਦੇ ਨਾਲ ਪੰਜਾਬ ਦੇ ਜਿਹੜੇ ਨੌਜਵਾਨ ਆ ਉਹ ਵਿੱਦਿਆ ਪ੍ਰਾਪਤ ਕਰ ਰਹੇ ਆ। ਇਹਦੇ ਨਾਲ ਜਿੱਥੋਂ ਤੱਕ ਰੁਜ਼ਗਾਰ ਦੀ ਗੱਲ ਆ, ਪਚਵੰਜਾ ਹਜ਼ਾਰ ਤੋਂ ਵੱਧ ਜਿਹੜੀਆਂ ਨੌਕਰੀਆਂ ਦਿੱਤੀਆਂ ਜਾ ਰਹੀਆਂ ਪੰਜਾਬ ਦੇ ਸਰਕਾਰ ਦੇ ਵੱਲੋਂ। ਕਿਸੇ ਵੀ ਇੱਕ ਨੌਜਵਾਨ ਦਾ ਜਾਂ ਵੀਰ ਦਾ ਜਾਂ ਭੈਣ ਦਾ ਇੱਕ ਵੀ ਨਿੱਕਾ ਪੈਸਾ ਨਹੀਂ ਲਿਆ, ਉਹ ਸਿਫਾਰਿਸ਼ ਦੇ ਸਿਫਾਰਿਸ਼ ਨਹੀਂ ਮੰਨੀ, ਉਹਨਾਂ ਦੀ ਮੈਰਿਟ ਦੇ ਆਧਾਰ ਤੇ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ। ਆਉਣ ਵਾਲੇ ਸਮੇਂ ਦੇ ਦੌਰਾਨ ਹੋਰ ਜਿਹੜੇ ਕੰਮ ਕਰਨੇ ਆ, ਉਹ ਕੰਮ ਕਰਨ ਦੇ ਵਾਸਤੇ ਸਰਕਾਰ ਨੇ ਜਿਹੜੇ ਮੀਡੀਆ ਮਤਲਬ ਡਿਸਟ੍ਰਿਕਟ ਇੰਚਾਰਜ ਨਿਯੁਕਤ ਕੀਤੇ ਆ, ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਪੂਰੇ ਤਨੋਂ ਮਨੋਂ ਧਨੋਂ ਜਿੱਥੇ ਲੋਕਾਂ ਦੀ ਸੇਵਾ ਕਰਾਂਗੇ, ਉੱਥੇ ਮਤਲਬ ਸਰਕਾਰ ਤੇ ਲੋਕਾਂ ਦੇ ਵਿਚਕਾਰ ਵਿਚਕਾਰਲਾ ਜਿਹੜਾ ਮੀਡੀਏਟਰ ਬਣ ਕੇ ਪੂਰੀ ਮਤਲਬ ਤਨਦੇਹੀ ਦੇ ਨਾਲ ਇਸ ਸੇਵਾ ਨੂੰ ਨਿਭਾਇਆ ਜਾਵੇਗਾ। ਧੰਨਵਾਦ।